ਹਾਂ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਲਾਈਵ ਹਾਂ ਪਿੰਡ ਸ਼ਹਿਣਾ, ਮੇਰਾ ਪਿੰਡ ਸ਼ਹਿਣਾ ਹਨਾ, ਦੇ ਪੇਜ ਤੋਂ। ਤੇ ਦੋਸਤੋ, ਪਹਿਲਾਂ ਤਾਂ ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਤੇ ਸਾਰੀਆਂ ਭੈਣਾਂ ਨੂੰ ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੁਹਾਡੇ ਵੀਰ ਚੜ੍ਹਦੀ ਕਲਾ ਵਿੱਚ ਰਹਿਣ ਹਨਾ, ਤੇ ਲੰਬੀਆਂ ਉਮਰਾਂ ਭੋਗਣ ਹਨਾ, ਔਰ ਹਮੇਸ਼ਾ ਤੁਹਾਡੇ ਸਿਰ ਤੇ ਹੱਥ ਰੱਖ ਕੇ ਖੜ੍ਹੇ ਰਹਿਣ ਹਨਾ। ਤੇ ਮੈਂ ਜਾਣੀ ਕਿ ਸਪੈਸ਼ਲੀ ਆਪਣੇ ਵੱਲੋਂ ਕੁਲਵੰਤ ਸਿੰਘ ਸਿੱਧੂ Mohni Sehnewala ਹਨਾ, ਤੇ ਮੈਂ ਦੁਆ ਮੰਗਦੇ ਹਾਂ ਆਪਾਂ ਹਨਾ, ਸਾਰੀਆਂ ਭੈਣਾਂ ਦੇ ਜਾਣੀ ਕਿ ਵੀਰ ਆ ਜਿਹੜੇ, ਸਾਰੀਆਂ ਭੈਣਾਂ ਜਾਣੀ ਕਿ ਨੂੰ ਮਤਲਬ ਬਹੁਤ ਬਹੁਤ ਮੁਬਾਰਕਾਂ, ਔਰ ਸਾਰੇ ਵੀਰ ਆ ਜਿਹੜੇ ਭੈਣਾਂ ਦੇ ਉਹ ਚੜ੍ਹਦੀ ਕਲਾ ਵਿੱਚ ਰਹਿਣ। ਤੇ ਸੋ ਜਗ੍ਹਾ ਜਗ੍ਹਾ ਤੇ ਧੀਆਂ ਦੇ ਮੇਲੇ ਲੱਗੇ ਜਾਣੀ ਕਿ ਹੈ ਨਾ, ਤੇ ਇਸ ਵਾਰ ਜਾਣੀ ਕਿ ਵਧਾਈ ਦੇ ਪਾਤਰ ਆ ਭੈਣਾਂ। ਤੇ ਬਹੁਤ ਜ਼ਿਆਦਾ ਜਾਣੀ ਕਿ ਸਾਰੇ ਤਕਰੀਬਨ ਆਪਾਂ ਜੇ ਪੂਰੇ ਮਾਲਵਾ ਦੀ ਗੱਲ ਕਰੀਏ, ਮਾਲਵਾ, ਮਾਝਾ, ਦੁਆਬਾ, ਤਕਰੀਬਨ ਸਾਰੇ ਬਹੁਤ ਸਾਰੇ ਜਗ੍ਹਾ 'ਤੇ ਜਾਣੀ ਕਿ ਮੇਲੇ ਲੱਗੇ ਆ ਨਾ। ਤੇ ਉਹਦੇ ਲਈ ਜਾਣੀ ਕਿ ਬਹੁਤ ਬਹੁਤ ਜਾਣੀ ਕਿ ਮੁਬਾਰਕਬਾਦ ਆ ਭੈਣਾਂ ਨੂੰ ਕਿ ਤੁਹਾਡੇ ਲਈ ਜਾਣੀ ਕਿ ਸਪੈਸ਼ਲ ਮੇਲੇ ਲੱਗੇ ਹੈ ਨਾ। ਤੇ ਔਰ ਤੁਹਾਡੇ ਭਰਾ ਜਾਣੀ ਕਿ ਮੈਂ ਵੀ ਤੁਹਾਡੇ ਵਿੱਚੋਂ ਆਉਂਦਾ ਹੂੰ, ਕਿਸੇ ਦਾ ਭਰਾ ਲੱਗਦਾ ਹੂੰ, ਕਿਸੇ ਦਾ ਚਾਚਾ ਤਾਇਆ ਤਾਂ ਜੋ ਵੀ ਹੈ ਨਹੀਂ ਬਣੂ ਹੈ ਨਾ। ਤੇ ਵੀ ਸਾਰੇ ਜਾਣੀ ਕਿ ਚੜ੍ਹਦੀ ਕਲਾ 'ਚ ਰਹਿਣ। ਸਭ ਤੋਂ ਪਹਿਲਾਂ ਚੜ੍ਹਦੀ ਕਲਾ, ਉਸ ਤੋਂ ਬਾਅਦ ਫਿਰ ਬਾਕੀ ਦੀਆਂ ਗੱਲਾਂ ਬਾਅਦ 'ਚ ਹੈ ਨਾ। ਤੇ ਆਪਣੇ ਪਿੰਡ ਵੀ ਜਾਣੀ ਕਿ ਇੱਕ ਧੀਆਂ ਦਾ ਮੇਲਾ ਲੱਗਿਆ 2 ਤਰੀਕ ਨੂੰ, ਔਰ ਬਹੁਤ ਹੀ ਸ਼ਾਨਦਾਰ ਸੀਗਾ, ਜਿਹਦੇ ਵਿੱਚ Parminder Gill ਜੀ ਉਚੇਚੇ ਤੌਰ 'ਤੇ ਪਹੁੰਚੇ, ਸਾਡੇ ਸਤਿਕਾਰਯੋਗ ਭੈਣ ਜੀ Parminder Gill, ਔਰ ਨਛੱਤਰ ਸੱਤਾ ਦੀ ਬੇਟੀ ਜਾਣੀ ਕਿ ਜਿਹੜੇ ਸੀਗੇ ਹਰਮਨ ਸੱਤਾ, ਉਹ ਵੀ ਸਪੈਸ਼ਲ ਉਚੇਚੇ ਤੌਰ 'ਤੇ ਸਾਡੇ ਕੋਲ ਪਹੁੰਚੇ। ਔਰ ਸਭ ਤੋਂ ਵੱਡੀ ਗੱਲ, ਜਿਹੜੇ ਸਾਡੇ ਮੇਨ ਜਿਹਨਾਂ ਅਸੀਂ ਸਨਮਾਨ ਕਰਨਾ ਸੀ, ਉਹ ਸਾਡੇ ਸੀਗੇ ਆਪਣਾ ਅਮਨ ਧਾਲੀਵਾਲ ਜੀ। ਅਮਨ ਧਾਲੀਵਾਲ ਜੀ ਦਾ ਜਾਣੀ ਕਿ ਜਦੋਂ ਅਸੀਂ ਇਨਵਾਈਟ ਕੀਤਾ ਸੀ ਉਹਨਾਂ ਨੂੰ, ਉਸ ਤੋਂ 5 ਦਿਨਾਂ ਬਾਅਦ ਜਾਣੀ ਕਿ ਹਰਿੰਦਰ ਸੰਧੂ ਵੀਰ ਨਾਲ, ਮਾਸਟਰ ਜੀ ਨਾਲ, ਹਰਿੰਦਰ ਸੰਧੂ ਤੇ ਅਮਨ ਧਾਲੀਵਾਲ ਦੀ ਜੋੜੀ ਨੂੰ, ਜਾਣੀ ਕਿ ਇਹਨਾਂ ਨੂੰ ਗਾਇਕ ਜੋੜੀ ਨੂੰ ਮੈਂ ਕੈਨੇਡਾ ਦਾ ਜਾਣੀ ਕਿ ਟੂਰਿਸਟ, ਸੌਰੀ, ਕੈਨੇਡਾ ਦਾ ਜਾਣੀ ਕਿ ਵੀਜ਼ਾ ਮਿਲ ਗਿਆ ਸੀਗਾ, ਜਿਹੜਾ ਆਪਾਂ ਮਤਲਬ ਉਹਨਾਂ ਦੇ ਲਗਾਤਾਰ ਪ੍ਰੋਗਰਾਮ ਆ ਰਹੇ ਸੀਗੇ ਹੈ ਨਾ, ਔਰ ਉਹਨਾਂ ਨੂੰ ਸਪੈਸ਼ਲੀ ਤੌਰ 'ਤੇ ਅਸੀਂ ਇਨਵਾਈਟ ਕੀਤਾ ਸੀਗਾ। ਔਰ ਉਸ ਤੋਂ ਬਾਅਦ ਜਿਹੜੇ ਅਗਲੇ ਇਨਵਾਈਟ ਸੀ ਸਾਡੇ ਇੱਕ ਔਰ ਉਦਾਸੀ ਜੀ, ਜਿਹੜੇ ਸੰਤ ਰਾਮ ਉਦਾਸੀ ਦੀ ਬੇਟੀ ਜੀ ਆ। ਔਰ ਉਸ ਤੋਂ ਬਾਅਦ ਸਾਡੇ ਜਿਹੜੇ ਸੀਗੇ ਆਪਣਾ ਕੀ ਨਾਮ ਉਹਨਾਂ ਦਾ, Dr. Veerpal kaur kamal, ਜਾਣੀ ਕਿ ਲੇਖਿਕਾ ਵੀ ਆ ਤੇ ਉੱਘੇ ਮੇਲਿਆਂ ਦੀ ਸ਼ਾਨ ਵੀ ਆ, ਤੇ ਉਹਨਾਂ ਨੂੰ ਪੈਰ ਦੀ ਪ੍ਰੋਬਲਮ ਕਰਕੇ ਥੋੜ੍ਹਾ ਜਿਹਾ ਨਹੀਂ ਆ ਸਕੇ ਹੈ ਨਾ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਹੈ ਨਾ। ਔਰ ਮੈਂ ਕਿਹਦੇ ਕਿਹਦੇ ਨਾਮ ਲਵਾਂ ਜਾਣੀ ਕਿ, ਹੈ ਨਾ। ਤੇ ਸਤਵੰਤ ਜੰਡੂ ਸਾਡੀ ਬੇਟੀ, ਸਾਡੀ ਧੀ, ਸਾਡੀ ਭੈਣ, ਹੈ ਨਾ। ਤੇ ਉਹਨੇ ਮਤਲਬ ਜਿਹੜਾ ਸ਼ਹਿਣੇ ਦਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਤੇ ਉਹਦੇ ਵਿੱਚ ਜਾਣੀ ਕਿ ਬਹੁਤ ਵੱਡਾ ਉਹਦਾ ਯੋਗਦਾਨ ਰਿਹਾ ਹੈਗਾ, ਜਿਹੜਾ 2 ਅਗਸਤ ਦਾ ਮੇਲਾ ਸੀ ਜਿਹੜਾ, ਉਹਦੇ ਵਿੱਚ ਰਿਹਾ ਨਾ, ਲਾਉਣ ਵਿੱਚ। ਤੇ ਔਰ ਉਸ ਤੋਂ ਬਾਅਦ ਜਿਹੜੇ ਸਾਡੇ ਪਿੰਡ ਦੇ ਸਰਪੰਚ ਕਰਮਜੀਤ ਕੌਰ, ਠੀਕ ਹੈ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਸਾਡੇ ਨਾਲ ਸਾਥ ਦਿੱਤਾ। ਔਰ ਕਿਉਂਕਿ ਖਾਸ ਕਰਕੇ ਬੀਬੀਆਂ ਦਾ ਪ੍ਰੋਗਰਾਮ ਸੀ, ਬੀਬੀਆਂ ਨੇ ਆਰਗੇਨਾਈਜ਼ ਕਰਨਾ ਸੀ, ਹੈ ਨਾ। ਤੇ ਜਾਣੀ ਕਿ ਛੇ ਸ਼ਖਸੀਅਤਾਂ ਹੋ ਗਈਆਂ, ਹਰਮਨ ਸੱਤਾ ਔਰ Parminder Gill ਜੀ, ਅਮਨ ਧਾਲੀਵਾਲ ਔਰ ਡਾਕਟਰ ਵੀਰਪਾਲ ਕਮਲ ਔਰ ਇਕਬਾਲ ਕੌਰ ਉਦਾਸੀ ਔਰ ਸਾਡੇ ਮੇਨ ਮੌਜੂਦਾ ਸਰਪੰਚ ਕਰਮਜੀਤ ਕੌਰ। ਇਹ ਛੇ ਸਨਮਾਨਯੋਗ ਸ਼ਖਸੀਅਤਾਂ ਸੀ ਜਿਹਨਾਂ ਨੂੰ ਸਨਮਾਨ ਕਰਨਾ ਸੀਗਾ। ਔਰ ਸਭ ਤੋਂ ਵੱਡੀ ਗੱਲ, ਸਾਡੀ ਭੈਣ ਮੀਤ ਸੰਧੂ, ਮੀਤ ਸੰਧੂ ਐਂਡ ਪਾਰਟੀ, ਉਹ ਜਿਹੜੇ ਸਾਡੇ 'ਚ ਜਾਣੀ ਕਿ ਆਏ ਸੀਗੇ ਤੇ ਉਹਨਾਂ ਦਾ ਵੀ ਜਾਣੀ ਕਿ ਬਹੁਤ ਬਹੁਤ ਧੰਨਵਾਦ ਆ, ਉਹਨਾਂ ਨੇ ਰੰਗ ਬੰਨ੍ਹਿਆ, ਹੈ ਨਾ। ਤੇ ਸੋ ਕਹਿਣ ਦਾ ਮਤਲਬ ਕੀ ਆ, ਸਾਰੀਆਂ ਭੈਣਾਂ ਨੂੰ ਇੱਕ ਹੀ ਬਹੁਤ ਬਹੁਤ ਜਾਣੀ ਕਿ ਮੁਬਾਰਕਬਾਦ ਆ। ਔਰ ਜੇ ਕੋਈ ਆਉਣਾ ਚਾਹੁੰਦਾ ਨਾ, ਰਿਕੁਐਸਟ ਭੇਜੋ ਨਾ। ਮੈਂ ਨਾ, ਜੰਡੂ ਸਾਹਿਬ, ਤੁਹਾਨੂੰ ਸ਼ਾਇਦ ਤੁਹਾਡੀ ਰਿਕੁਐਸਟ ਫੇਲਡ ਆ ਰਹੀ ਹੈ ਬਾਰ ਬਾਰ, ਪਤਾ ਨਹੀਂ ਕੀ ਚੱਕਰ ਆ, ਹਨਾ। ਤੇ ਮੈਂ ਕਰਕੇ ਦੇਖਦਾ ਤੁਹਾਨੂੰ ਫੇਰ ਦੁਬਾਰਾ, ਕਿਉਂਕਿ ਮਜ਼ਾ ਆ ਜਾਂਦਾ ਨਾ, ਇਕੱਲਾ ਬੰਦਾ ਇਕੱਲਾ ਹੀ ਹੁੰਦਾ, ਇੱਕ ਤੇ ਇੱਕ 11 ਹੋ ਜਾਂਦਾ। ਕਨੈਕਸ਼ਨ ਫੇਲਡ ਆ ਰਿਹਾ, ਪਤਾ ਨਹੀਂ ਹੈ ਨਾ ਕੋਈ। ਤੇ ਚਲੋ ਆਪਾਂ ਫਿਰ ਵੀ ਟਰਾਈ ਇੱਕ ਵਾਰੀ ਫੇਰ ਕਰ ਲੈਂਦੇ ਹਾਂ ਆਪਾਂ, ਹਨਾ। ਤੇ ਹਾਂਜੀ, ਫਿਰ ਜਾਣੀ ਕਿ ਫੇਲਡ ਆ ਰਿਹਾ। ਔਰ ਕਹਿਣ ਦਾ ਮਤਲਬ ਕਿ ਸਾਡੀਆਂ ਛੇ ਸਨਮਾਨਯੋਗ ਭੈਣਾਂ ਸੀਗੀਆਂ, ਕਿਸੇ ਦੀਆਂ ਧੀਆਂ ਵੀ ਹੋਣਗੀਆਂ ਨਾ, ਕਿਸੇ ਦੇ ਮਾਵਾਂ ਵੀ ਹੋਣਗੀਆਂ, ਚਾਚੀਆਂ, ਤਾਈਆਂ, ਭੂਆ, ਤੇ ਉਹਨਾਂ ਨੂੰ ਜਿਹੜਾ ਅਸੀਂ ਸਨਮਾਨ ਕਰਨਾ ਸੀਗਾ, ਕੀਤਾ। ਔਰ ਉਸ ਤੋਂ ਬਾਅਦ ਅੱਗੇ ਜਿਹੜੀ ਮਤਲਬ ਮੀਤ ਸੰਧੂ ਐਂਡ ਪਾਰਟੀ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਉਹਨਾਂ ਨੇ ਤਨੋਂ ਮਨੋਂ ਸਾਡੇ ਨਾਲ ਜਾਣੀ ਕਿ ਸਾਥ ਨਿਭਾਇਆ। ਇਹ ਦੂਸਰੀ ਰਿਕੁਐਸਟ ਵੀ ਤੁਹਾਡੀ ਫੇਲਡ ਆ ਰਹੀ ਆ ਜੀ, ਹੈ ਨਾ। ਮੈਂ ਇੱਕ ਵਾਰੀ ਰਿਫਰੈਸ਼ ਕਰ ਲੈਂਦਾ ਫੋਨ। ਜੰਡੂ ਸਾਹਿਬ, ਉਹ ਜਾਣੀ ਕਿ ਮੀਤ ਸੰਧੂ ਤੇ ਐਂਡ ਪਾਰਟੀ ਹੈ ਨਾ, ਤੇ ਉਹ ਭੈਣ ਨੇ ਵੀ ਜਾਣੀ ਕਿ ਮਤਲਬ ਬਹੁਤ ਹੀ ਜਮਾਇਆ ਪ੍ਰੋਗਰਾਮ ਜਿਹੜਾ 2 ਅਗਸਤ ਦਾ ਸੀਗਾ। ਔਰ ਸਭ ਤੋਂ ਵੱਡੀ ਗੱਲ, ਸਾਡੀ ਸਤਵੰਤ ਜੰਡੂ ਬੇਟੀ, ਧੀ, ਪਿੰਡ ਦੀ ਬੇਟੀ, ਧੀ, ਕਿਸੇ ਦੀ ਭੂਆ ਵੀ ਹੋ ਸਕਦੀ ਹੈ ਨਾ, ਉਹਨੇ ਇਕੱਲੀ ਨੇ ਮਤਲਬ ਜਾਣੀ ਕਿ ਪ੍ਰੋਗਰਾਮ ਜਿਹੜਾ ਸਾਡਾ ਬਲਵੰਤ ਗਾਰਗੀ ਯਾਦ ਵਿੱਚ ਆਪਾਂ ਕਰਵਾਉਂਦੇ ਹੁੰਦੇ ਹਾਂ, ਤੀਜਾ ਸੀਗਾ ਧੀਆਂ ਦਾ ਮੇਲਾ, ਉਹ ਸ਼ਾਨਦਾਰ ਰਿਹਾ। ਔਰ ਉਸ ਤੋਂ ਅੱਗੇ ਜਿਹੜਾ ਸੀਗਾ ਅਗਲਾ ਮੇਲਾ, ਅਗਲਾ ਹੈਗਾ ਆਪਣਾ ਬੀੜ ਮਈਆਂ ਵੱਲੋਂ ਜਾਣੀ ਕਿ ਕਰਵਾਇਆ ਗਿਆ, ਉਹ 7 ਤਰੀਕ ਨੂੰ ਸੀ ਨਾ, ਉਹ ਵੀ ਸ਼ਾਨਦਾਰ ਰਿਹਾ, ਜਿੱਥੇ ਜਸਪਾਲ ਪਾਲੀ ਜੀ ਵਰਗੇ ਮਤਲਬ ਕਲਾਕਾਰ, ਸਾਡੇ ਫੋਕ ਸਿੰਗਰ, ਉਹ ਉਹਨਾਂ ਦੀ ਜੋੜੀ ਨੇ ਵੀ ਆ ਕੇ ਨਾ ਸਾਥ ਨਿਭਾਇਆ ਇੱਥੇ, ਹੈ ਨਾ। ਤੇ ਅਸੀਂ ਅਰਦਾਸ ਕਰਦੇ ਹਾਂ ਧੀਆਂ ਦਾ ਮੇਲਾ ਜੁਗ ਜੁਗ ਲੱਗਦਾ ਹੀ ਰਹੇ।
ਲੱਗਦੇ ਹੀ ਰਹੇ, ਜਾਣੀ ਕਿ ਕੋਈ ਜ਼ਰੂਰੀ ਨਹੀਂ ਵੀ ਮਤਲਬ ਅਸੀਂ ਵੀ ਕਰਵਾਉਣਾ ਹੈ ਨਾ, ਠੇਕਾ ਲਿਆ ਵਾ ਸਾਨੂੰ ਅਸੀਂ ਵੀ ਕਰਵਾਉਣਾ, ਜਿਵੇਂ ਕਹਿੰਦੇ ਨੇ ਪੰਜਾਬੀ 'ਚ, ਸੌਰੀ ਠੇਕਾ ਸ਼ਬਦ ਯੂਜ਼ ਕੀਤਾ ਮੈਂ। ਅਤੇ ਉਹਦੇ ਵਿੱਚ ਜਾਣੀ ਕਿ 15 ਦਿਨ ਤੀਆਂ ਲੱਗਦੀਆਂ। ਅਸੀਂ ਚਾਹੁੰਦੇ ਹਾਂ ਵੀ 15 ਹੋਰ ਵੀ ਸਾਡੇ ਪਰਸਨ ਜਿਹੜੇ ਹੋਰ ਸ਼ਹਿਣੇ 'ਚੋਂ ਖੜ੍ਹੇ ਹੋਣ, ਜਿਹੜੇ ਮਤਲਬ 15 ਦੇ 15 ਦਿਨ ਆਪਾਂ ਤੀਆਂ ਦਾ ਮੇਲਾ ਚਲਵਾਈਏ ਹੈ ਨਾ, ਜਾਂ ਮਤਲਬ ਸਾਨੂੰ ਹੀ ਸਪੋਰਟ ਕਰਨ ਜਾਂ ਮਤਲਬ ਹੋਰ ਖੜ੍ਹੇ ਹੋ ਜਾਣ ਹੈ ਨਾ। ਕੋਈ ਜ਼ਰੂਰੀ ਨਹੀਂ ਹੈਗਾ ਵੀ ਉੱਥੇ ਆਪਾਂ ਹੋਣੇ ਆ ਚਾਹੀਦੇ ਹੈ ਨਾ। ਅਤੇ ਸੋ ਬਹੁਤ ਹੀ ਵਧੀਆ ਜਾਣੀ ਕਿ ਇਹ ਸੁਭਾਗ ਮਿਲਿਆ ਹੈ ਨਾ ਧੀਆਂ ਦਾ। ਖਾਸ ਕਰਕੇ ਆਪਾਂ ਤਾਂ ਧੀਆਂ ਦਾ ਨਾਮ ਹੀ ਦਿੱਤਾ ਗਾ, ਕਿਉਂਕਿ ਨਾ ਤੀਆਂ ਸ਼ਬਦ ਦੇ ਵਿੱਚ ਕਈਆਂ ਨੂੰ ਇਤਰਾਜ਼ ਹੋ ਜਾਂਦਾ ਗਾ, ਇਸ ਕਰਕੇ ਆਪਾਂ ਤੀਆਂ ਸ਼ਬਦ ਹੀ ਕੱਟਤਾ ਹੈ ਨਾ। ਕਿਉਂਕਿ ਪਹਿਲਾ ਮੇਲਾ ਜਦੋਂ ਆਪਾਂ ਕਰਵਾਇਆ ਸੀ ਉਦੋਂ ਧੀਆਂ ਦਾ ਮੇਲਾ ਕਰਵਾਇਆ ਸੀ ਅਤੇ ਉੱਥੇ ਕੁਛ ਕੁ ਜ਼ਿਆਦਾ ਨਹੀਂ, ਇੱਕਾ ਦੁੱਕਾ ਪਰਸਨ ਨੇ ਸਾਨੂੰ ਮਤਲਬ ਕਿਹਾ ਸੀ ਵੀ ਮਤਲਬ ਤੁਸੀਂ ਨਾ ਤੀਆਂ ਨਾ ਰੱਖਿਆ ਕਰੋ ਸ਼ਬਦ, ਧੀਆਂ ਰੱਖਿਆ ਕਰੋ, ਕਿਉਂਕਿ ਸਾਡੀਆਂ ਧੀਆਂ ਹੈ ਨਾ। ਅਤੇ ਸੋ ਬਹੁਤ ਹੀ ਬਹੁਤ ਬਹੁਤ ਇੱਕ ਵਾਰ ਫੇਰ ਮੁਬਾਰਕ ਸਤਵੰਤ ਜੰਡੂ ਸਾਡੀ ਧੀ ਨੂੰ, ਜਿਹਨੇ ਮਤਲਬ ਇਕੱਲੀ ਨਹੀਂ, ਮਾਂ ਦੀ ਧੀ ਨੇ ਜਾਣੀ ਕਿ ਕਹਿੰਦੀ ਵੀ ਕਿਸੇ ਨੂੰ ਹੋਰ ਕਹਿਣ ਦੀ ਲੋੜ ਨਹੀਂ। ਅਤੇ ਵੈਸੇ ਸਾਡੇ ਕੋਲ ਹੋਰ ਵੀ ਸਪੋਂਸਰ ਸੀਗੇ ਸਾਡੇ ਕੋਲ ਹੈ ਨਾ, ਫਿਰ ਅਸੀਂ ਦੁਬਾਰਾ ਜਾਣੀ ਕਿ ਪਹੁੰਚ ਨਹੀਂ ਕੀਤੀ, ਕਿਉਂਕਿ ਉਹ ਇਕੱਲੀ ਨਹੀਂ ਖਰਚਾ ਚੱਕ ਲਿਆ ਸੀ ਹੈ ਨਾ। ਅਤੇ ਉਹ ਕਹਿੰਦੀ ਵੀ ਕੋਈ ਗੱਲ ਨਹੀਂ, ਜਿੰਨਾ ਖਰਚਾ ਹੋਊਗਾ ਮੈਂ ਕਰੂੰਗੀ। ਔਰ ਉਹਨਾਂ ਨੇ ਪਹਿਲਾਂ ਵੀ ਖਰਚਾ ਭੇਜਿਆ ਔਰ ਉਸ ਤੋਂ ਬਾਅਦ ਵੀ ਜਾਣੀ ਕਿ ਉਹਨਾਂ ਨੇ ਸਾਨੂੰ ਭੇਜ ਦਿੱਤਾ ਗਾ। ਅਤੇ ਜਿਹੜਾ ਮਤਲਬ ਇੱਕ ਦੁੱਖ ਹਲੇ ਰਹਿੰਦੀਆਂ ਸੀਗੀਆਂ ਕਲਮਾਂ, ਉਹ ਜਾਣੀ ਕਿ ਕੱਲ੍ਹ ਨੂੰ ਆਪਾਂ ਉਹ ਨਿਬੇੜ ਦਾਂਗੇ ਹੈ ਨਾ। ਅਤੇ ਤੁਹਾਨੂੰ ਪਤਾ ਹੀ ਹੈ ਜਦੋਂ ਐਡਾ ਵੱਡਾ ਪ੍ਰੋਗਰਾਮ ਹੋ ਜਾਂਦਾ ਹੁੰਦਾ ਨਾ, ਇੱਕ ਇੱਕ ਦੋ ਰਹਿ ਜਾਂਦੇ ਹੁੰਦੇ ਆ ਨਾ, ਅਤੇ ਉਹ ਰਹਿ ਗਏ ਸੀਗੇ, ਉਹ ਜਾਣੀ ਕਿ ਕੱਲ੍ਹ ਨੂੰ ਆਪਾਂ ਜਾ ਕੇ ਸਾਰਿਆਂ ਦਾ ਜਿਹੜਾ ਕੰਮ ਉਹ ਨਿਬੇੜ ਦਾਂਗੇ ਹੈ ਨਾ। ਅਤੇ ਇੱਕ ਵਾਰ ਫੇਰ ਮੇਰੇ ਵੱਲੋਂ ਅਤੇ ਬਲਵੰਤ ਗਾਰਗੀ ਯਾਦਗਾਰੀ ਟਰੱਸਟ ਵੱਲੋਂ ਔਰ ਸਾਡੇ ਸਰਪ੍ਰਸਤ ਔਰ ਚੇਅਰਮੈਨ ਸਰਜੀਤ ਜੰਡੂ ਵੱਲੋਂ ਔਰ ਸਾਡੇ ਮੁੱਖ ਸਲਾਹਕਾਰ ਭਗਵੰਤ ਮਾਨ ਜੀ ਔਰ ਲਾਭ ਸਿੰਘ ਉਗੋਕੇ ਜੀ, ਪਰੇਸ਼ ਗਾਰਗੀ ਜੀ ਔਰ ਸਾਡੇ ਮਨੂ ਗਾਰਗੀ ਜਿਹੜੇ ਗਾਰਗੀ ਸਾਹਿਬ ਦੇ ਬੇਟੇ ਆਗੇ, ਜੰਨਤ ਗਾਰਗੀ ਬੇਟੀ ਔਰ ਅਮਰੀਕ ਸਿੰਘ ਜੀ ਮੁੰਬਈ, ਜਾਣੀ ਕਿ ਇਹਨਾਂ ਦੇ ਸਟੂਡੈਂਟ ਰਹੇ ਆ ਬਲਵੰਤ ਗਾਰਗੀ ਜੀ ਦੇ, ਉਹਨਾਂ ਵੱਲੋਂ ਵੀ ਸਪੈਸ਼ਲੀ ਤੁਹਾਡਾ ਸਭ ਦਾ ਧੰਨਵਾਦ ਆ। ਔਰ ਸਾਡੀਆਂ ਚਾਰੇ ਕੁੜੀਆਂ ਜਾਣੀ ਕਿ ਕੁਲਦੀਪ ਕੌਰ ਔਰ ਕੁਲਦੀਪ ਕੌਰ ਮਾਤਾ ਔਰ ਬਿੰਦਰਪਾਲ ਕੌਰ ਔਰ ਬਲਜੀਤ ਕੌਰ ਔਰ ਸਾਡੇ ਜਿਹੜੇ ਦੋਸਤ ਮਿੱਤਰ ਜਿਹੜੇ ਸੀਗੇ ਸਾਡੇ ਹੋਰ ਸਹਿਯੋਗੀ, ਜਿਵੇਂ ਜਗਸੀਰ ਖਾਨ, ਕੁਲਵਿੰਦਰ ਸਿੰਘ, ਹਰਬਚਨ ਸਿੰਘ ਜੀ ਅਤੇ ਸਿਮਰਨਜੀਤ ਕੌਰ, ਉਹ ਕੈਨੇਡਾ ਤੋਂ ਹੈ ਨਾ, ਉਹਨਾਂ ਦੇ ਵੀ ਸਪੈਸ਼ਲ thanks ਕਰਦੇ ਹਾਂ ਅਸੀਂ ਹੈ ਨਾ। ਕਿਉਂਕਿ ਦੇਖੋ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਸਾਰਿਆਂ ਨੇ ਸਾਹਮਣੇ ਆਉਣਾ ਹੈ ਨਾ, ਸਾਹਮਣੇ ਤਾਂ ਮਤਲਬ ਇੱਕ ਅੱਧਾ ਪਰਸਨ ਹੀ ਆਉਂਦਾ ਹੁੰਦਾ ਹੈ ਨਾ, ਔਰ ਬੈਕ 'ਤੇ ਬਹੁਤ ਸਾਰੀ ਟੀਮ ਕੰਮ ਕਰਦੀ ਹੁੰਦੀ ਹੈ ਨਾ। ਸਾਡੀ ਇੰਟਰਨੈਸ਼ਨਲ ਟੀਮ ਆ ਔਰ ਕੰਮ ਕਰ ਰਹੀ ਆ। ਸਰ ਮੈਨੂੰ ਲੱਗਦਾ ਕਨੈਕਸ਼ਨ ਫੇਲਰ ਹੋ ਰਿਹਾ ਅਤੇ ਮੈਂ ਇੱਕ ਵਾਰੀ ਧੰਨਵਾਦ ਕਰ ਦਿੰਦਾ, ਆਪਾਂ ਦੁਬਾਰੇ ਫੇਰ ਲਾਈਵ 'ਤੇ ਆਉਣਾ ਹੈ ਨਾ। ਇੱਕ ਦੋ ਗੱਲਾਂ ਹੋਰ ਵੀ ਆਪਣਾ ਸਾਰੀ ਮਤਲਬ ਲੋਕਾਈ ਨਾਲ ਆਪਾਂ ਸਾਂਝੀਆਂ ਕਰਨੀਆਂ। ਤੇ ਉਹ ਮੈਂ ਦੁਬਾਰਾ ਮੈਂ ਲਾਈਵ ਕੱਟ ਕੇ ਦੁਬਾਰਾ ਮੈਂ ਫੇਰ ਕਰਦਾ, ਕਿਉਂਕਿ ਆਪਾਂ ਹੋ ਸਕਦਾ ਮੈਂ ਟੈਗ ਕੀਤਾ ਨਾ, ਟੈਗ ਕਰਨ ਨਾਲ ਉਹ ਕੋਈ ਦਿੱਕਤ ਹੁੰਦੀ ਹੋਵੇ ਨਾ। ਤੇ ਮੈਂ ਇਕੱਲਾ ਇਕੱਲਾ ਹੀ ਲਾਈਵ ਆਊਂਗਾ, ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਐਡ ਕਰੂੰਗਾ। ਤੇ ਜਾਣੀ ਕਿ ਸਾਡੀ ਪੂਰੀ ਬਲਵੰਤ ਗਾਰਗੀ ਯਾਦਗਾਰੀ trust, Balwant Gargi Memorial Social Welfare Society, Balwant Gargi Sports Club, Balwant Gargi Education Society, ਜਾਣੀ ਕਿ ਪੂਰੀ ਸਾਡੇ ਚਾਰੇ ਚਾਰੇ ਸੰਸਥਾਵਾਂ ਵੱਲੋਂ ਸਾਰਿਆਂ ਦਾ, ਸਾਰੀਆਂ ਭੈਣਾਂ ਦਾ ਤੇ ਖਾਸ ਕਰਕੇ ਸਾਡੀਆਂ ਚਾਰੇ ਭੈਣਾਂ ਜਿਹੜੀਆਂ ਸੀਗੀਆਂ, ਮੇਨ ਹੋਸਟ ਸੀਗੀਆਂ, ਉਹਨਾਂ ਦਾ ਤੇ ਸਭ ਦਾ ਜਾਣੀ ਕਿ ਧੰਨਵਾਦ ਹੈਗਾ। ਤੇ ਜਿਹੜੇ ਸਾਡੇ ਮੇਲੇ ਪਿੰਡ 'ਚ ਦੋ ਹੋਏ ਆ, ਦੋਨੇ ਜ਼ਬਰਦਸਤ ਸੀਗੇ। ਤੇ ਅੱਗੇ ਅਰਦਾਸ ਕਰਦੇ ਆ ਮਾਈਆਂ ਮੂਹਰੇ ਤੇ ਵੀ ਜਿਹੜੇ ਮੇਲੇ ਆ, ਤੁਸੀਂ ਆਪ ਹੀ ਕਰਵਾ ਲੈਣੇ ਹੁੰਦੇ ਹੈਗੇ, 13 ਮੇਲੇ ਜਾਣੀ ਕਿ ਜਿਹੜੇ ਹੋਰ ਐਡ ਕੀਤੇ ਜਾਣ ਅਗਾਂਹ ਨੂੰ, ਹਨਾ, ਵੀ ਜਾਣੀ ਕਿ 15 ਦਿਨ ਇੱਥੇ ਮਤਲਬ ਪਤਾ ਹੀ ਲੱਗੇ ਵੀ ਅਲੱਗ-ਅਲੱਗ ਮਤਲਬ ਪ੍ਰੋਗਰਾਮ ਹੋ ਰਹੇ ਆ, ਹਨਾ। ਤੇ ਸੋ thank you, ਧੰਨਵਾਦ ਜੀ। ਤੇ ਜੰਡੂ ਸਾਹਿਬ, ਮੈਂ ਕੋਈ ਗੱਲ ਨਹੀਂ, ਦੁਬਾਰਾ ਟਰਾਈ ਕਰਦਾ। ਮੈਂ ਨਾ ਟੈਗ ਕਰਕੇ ਥੋੜ੍ਹਾ ਜਿਹਾ ਆਇਆ ਸੀਗਾ, ਮੈਂ ਮਤਲਬ ਹਨਾ ਆਈਡੀਆਂ ਤੇ ਮੈਂ ਮੈਂਸ਼ਨ ਕੀਤਾ ਸੀਗਾ, ਉਹਦੇ ਕਰਕੇ ਹੋ ਸਕਦਾ ਆਪਾਂ ਨੂੰ ਤੁਸੀਂ ਨਹੀਂ ਜੁੜ ਸਕਦੇ। ਤੇ ਬਾਕੀ ਮੈਂ ਫੋਨ ਨੂੰ ਥੋੜ੍ਹਾ ਰੀਸੈਟ ਮਾਰੂੰਗਾ ਤੇ ਆਪਾਂ ਦੁਬਾਰਾ ਫਿਰ ਆਉਂਦੇ ਹਾਂ, ਆਪਾਂ ਹੋਰ ਤੁਹਾਡੇ ਨਾਲ ਚਰਚਾਵਾਂ ਕਰਨੀਆਂ ਹਨਾ, ਤੇ ਗੱਲਾਂ ਬਹੁਤ ਸਾਰੀਆਂ ਹਨਾ, ਕਿਉਂਕਿ ਜੇ ਮੈਂ ਇਕੱਲਾ ਬੋਲਦਾ ਰਹੂੰਗਾ ਸ਼ਾਇਦ ਮੈਂ ਵੀ ਥੱਕ ਜਾਊਂਗਾ ਹਨਾ, ਕਿਉਂਕਿ ਸਾਡੇ ਜਿਹੜੇ ਮੇਨ ਬੁਲਾਰੇ ਆ ਸਾਡੇ ਨਾਰਥ ਅਮਰੀਕਾ ਦੇ, ਉਹ ਸਾਡੇ ਸੁਰਜੀਤ ਸਿੰਘ ਜੰਡੂ ਜੀ ਆ, ਉਹ ਸਹਿਣੇ ਦੇ ਜੰਮਪਲ ਆ ਗਏ ਹਨਾ, ਤੇ ਉਹ ਆ, ਉਹਨਾਂ ਨਾਲ ਆਪਾਂ ਦੁਬਾਰਾ ਫਿਰ ਲਾਈਵ ਹੁੰਦੇ ਹਾਂ। Thank you, thank you so much ਜੀ, ਧੰਨਵਾਦ ਜੀ।